ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਵੇਖ ਰਹੇ ਹੋ BSKLIVE channel ਤੇ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਪੀ ਐਮ ਕਿਸਾਨ ਯੋਜਨਾ ਬਾਰੇ। ਜਿਨ੍ਹਾਂ ਕਿਸਾਨਾਂ ਨੇ ਪੀ ਐਮ ਕਿਸਾਨ ਯੋਜਨਾ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕੀਤਾ ਸੀ ਤੇ ਉਹਨਾਂ ਨੂੰ ਆਪਣੇ ਰਜਿਸਟ੍ਰੇਸ਼ਨ ਨੰਬਰ ਬਾਰੇ ਨਹੀਂ ਪਤਾ, ਸੋ ਰਜਿਸਟ੍ਰੇਸ਼ਨ ਨੰਬਰ ਆਪਾਂ ਔਨਲਾਈਨ ਕਿਵੇਂ ਕੱਢ ਸਕਦੇ ਹਾਂ, ਅੱਜ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਕਿਸੇ ਵੀ ਬਰਾਊਜ਼ਰ ਦੇ ਵਿੱਚ ਲਿਖਾਂਗੇ ਪੀ ਐਮ ਕਿਸਾਨ। ਪੀ ਐਮ ਕਿਸਾਨ ਜਦੋਂ ਤੁਸੀਂ ਸਰਚ ਕਰੋਗੇ ਤਾਂ ਇੱਦਾਂ ਦਾ ਇੰਟਰਫੇਸ ਆਊਗਾ। ਉਸ ਤੋਂ ਬਾਅਦ ਤੁਸੀਂ ਪਹਿਲੀ ਹੀ ਸਾਈਟ ਦੇ ਉੱਤੇ ਕਲਿੱਕ ਕਰੋਗੇ। ਪਹਿਲੀ ਸਾਈਟ 'ਤੇ ਕਲਿੱਕ ਕਰਨ ਤੋਂ ਬਾਅਦ ਇਹ ਪੂਰੀ ਮਤਲਬ ਜਿਹੜੀ ਸਾਈਟ ਆ, ਇਹ ਤੁਹਾਡੀ ਖੁੱਲ੍ਹ ਜੂਗੀ। ਸਾਈਟ ਖੁੱਲ੍ਹਣ ਤੋਂ ਬਾਅਦ ਤੁਸੀਂ ਲਿਖੋਗੇ ਨੋ your status 'ਤੇ ਕਲਿੱਕ ਕਰੋਗੇ। ਜਦੋਂ ਇੱਥੇ ਕਲਿੱਕ ਕਰੋਗੇ ਤਾਂ ਇੱਥੇ ਸਟੇਟਸ ਚੈੱਕ ਕਰਨ ਵਾਸਤੇ ਇਹ ਮੰਗ ਰਹੀ ਹੈ ਇੰਟਰ ਰਜਿਸਟ੍ਰੇਸ਼ਨ ਨੰਬਰ। ਸੋ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਨਹੀਂ ਹੈ। ਰਜਿਸਟ੍ਰੇਸ਼ਨ ਨੰਬਰ ਕਿਵੇਂ ਕੱਢਾਂਗੇ? ਰਜਿਸਟ੍ਰੇਸ਼ਨ ਨੰਬਰ ਕੱਢਣ ਵਾਸਤੇ ਆਪਾਂ ਲਿਖਾਂਗੇ ਨੋ your registration 'ਤੇ ਕਲਿੱਕ ਕਰਾਂਗੇ। ਇੱਥੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਇੱਥੇ ਦੋ ਆਪਸ਼ਨ ਆ ਜਾਣਗੇ, ਦੋ ਆਪਸ਼ਨ ਆ ਜਾਣਗੇ। ਇੱਕ ਤਾਂ ਮੋਬਾਇਲ ਤੋਂ ਆਪਾਂ ਕੱਢ ਸਕਦੇ ਹਾਂ ਅਤੇ ਇੱਕ ਆਧਾਰ ਨੰਬਰ ਤੋਂ। ਜੇਕਰ ਤੁਹਾਨੂੰ ਪਤਾ ਕਿ ਤੁਹਾਡਾ ਮੋਬਾਇਲ ਨੰਬਰ ਕੀ ਹੈ ਤਾਂ ਤੁਸੀਂ ਇੱਥੇ ਆਪਣਾ ਮੋਬਾਇਲ ਨੰਬਰ ਭਰ ਦਿਓ, ਨਹੀਂ ਤੁਸੀਂ ਇੱਥੇ ਆਪਣਾ ਆਧਾਰ ਕਾਰਡ ਨੰਬਰ ਭਰ ਕੇ ਤੁਸੀਂ ਇਹਦੇ ਬਾਰੇ ਇਹਦਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈ ਉਹ ਕੱਢ ਸਕਦੇ ਹੋ। ਸੋ ਮੋਬਾਇਲ ਨੰਬਰ ਨਾਲ ਹੀ ਕੱਢਾਂਗਾ। ਸੋ ਸਭ ਤੋਂ ਪਹਿਲਾਂ ਇੱਥੇ ਕਰੂੰਗਾ ਮੈਂ ਆਪਣਾ ਮੋਬਾਇਲ ਨੰਬਰ ਟਾਈਪ 9592347639। ਉਸ ਤੋਂ ਬਾਅਦ ਜਿਹੜਾ ਇਹ ਕੈਪਚਾ ਸਾਹਮਣੇ ਵਾਲਾ, ਇਹਨੂੰ ਇੱਥੇ ਫਿਲ ਕਰ ਦੂੰਗਾ, QE76B1। ਸੋ ਇਹ ਕਲਿੱਕ ਕਰਨ ਤੋਂ ਬਾਅਦ ਮੈਂ ਕਰੂੰਗਾ ਗੈਟ ਮੋਬਾਇਲ OTP 'ਤੇ ਕਲਿੱਕ। ਜਦੋਂ OTP 'ਤੇ ਕਲਿੱਕ ਕਰਾਂਗੇ ਤਾਂ ਆਪਣਾ ਮੋਬਾਇਲ 'ਤੇ ਜਿਹੜਾ OTP ਆ ਉਹ ਇੱਦਾਂ ਆ ਜਾਏਗਾ। ਸੋ OTP ਦੇਖਦੇ ਹਾਂ ਆਪਾਂ 6247, ਇਹਨੂੰ ਆਪਾਂ ਇੱਥੇ ਫਿਲ ਕਰ ਦਾਂਗੇ 6247। ਇੱਦਾਂ ਫਿਲ ਕਰਨ ਤੋਂ ਬਾਅਦ ਗੈਟ ਡਿਟੇਲ 'ਤੇ ਕਲਿੱਕ ਕਰਾਂਗੇ। ਗੈਟ ਡਿਟੇਲ 'ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਤੁਸੀਂ ਦੇਖੋਗੇ ਕਿ ਮੇਰਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਆ ਉਹ ਇਹ ਨਿਕਲਿਆ ਹੈ। ਠੀਕ ਹੈ, ਸੋ ਤੁਸੀਂ ਵੀ ਆਪਣਾ ਰਜਿਸਟ੍ਰੇਸ਼ਨ ਨੰਬਰ ਇੱਦਾਂ ਹੀ ਕੱਢ ਸਕਦੇ ਹੋ। ਸੋ ਇਸ ਨੂੰ ਆਪਾਂ ਕਾਪੀ ਕਰ ਲਾਂਗੇ। ਠੀਕ ਹੈ, ਤਾਂ ਕਾਪੀ ਕਰ ਲਾਂਗੇ ਜਾਂ ਇਹਨੂੰ ਆਪਾਂ ਨੋਟ ਕਰ ਲਾਂਗੇ। ਨੋਟ ਕਰਨ ਤੋਂ ਬਾਅਦ ਦੋਸਤੋ ਆਪਾਂ ਕੀ ਕਰਾਂਗੇ, ਆਪਾਂ ਇੱਥੋਂ ਬੈਕ ਚਲੇ ਜਾਵਾਂਗੇ। ਸਟੇਟਸ ਕਿਵੇਂ ਚੈੱਕ ਕਰਾਂਗੇ ਰਜਿਸਟ੍ਰੇਸ਼ਨ ਨੰਬਰ ਮਿਲਣ ਤੋਂ ਬਾਅਦ? ਇੱਥੇ your registration status 'ਤੇ ਕਲਿੱਕ ਕਰਾਂਗੇ। ਸਟੇਟਸ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਰਜਿਸਟ੍ਰੇਸ਼ਨ ਨੰਬਰ ਆਪਣੇ ਕੋਲ ਆ ਗਿਆ, ਆਪਾਂ ਇਹਨੂੰ ਪੇਸਟ ਕਰ ਦਾਂਗੇ ਅਤੇ ਜਿਹੜਾ ਇਹਦੇ ਸਾਹਮਣੇ ਵਾਲਾ ਕੈਪਚਾ ਇਹਨੂੰ ਭਰ ਦਾਂਗੇ, V ਛੋਟੀ 52 W1D। ਇਹ ਭਰਨ ਤੋਂ ਬਾਅਦ ਆਪਾਂ ਇਹਨੂੰ ਕੀ ਕਰ ਦਾਂਗੇ? ਗੈਟ OTP 'ਤੇ ਕਲਿੱਕ। ਗੈਟ OTP 'ਤੇ ਕਲਿੱਕ ਕਰਨ ਤੋਂ ਬਾਅਦ ਮੇਰਾ OTP ਹੈ ਜਿਹੜਾ ਉਹ ਆ ਚੁੱਕਿਆ 9932। ਤਾਂ ਆਪਾਂ ਇੱਥੇ ਕੀ ਕਰਾਂਗੇ? 9932 ਕਰ ਦਾਂਗੇ ਜੀ। ਇੱਥੇ ਗੈਟ ਡਾਟੇ 'ਤੇ ਕਲਿੱਕ ਕਰ ਦਾਂਗੇ। ਸੋ ਮੇਰਾ ਜਿਹੜਾ ਡਾਟਾ ਉਹ ਸਾਰਾ ਨਿਕਲ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਪਰਸਨਲ ਡਿਟੇਲ ਮੇਰੀ ਇਹ ਨਿਕਲ ਚੁੱਕੀ ਹੈ, ਖਾਤਾ, ਇਹ ਮੇਰਾ ਰਜਿਸਟ੍ਰੇਸ਼ਨ ਨੰਬਰ ਆ ਗਿਆ, ਡੇਟ ਆ ਗਈ ਜਿਹੜਾ ਮੈਂ ਰਜਿਸਟਰ ਕੀਤਾ ਸੀ ਜਦੋਂ ਦਾ, ਅਤੇ ਇਹ ਮੇਰਾ ਸਾਰਾ ਕੁਛ ਮਤਲਬ ਆ ਰਿਹਾ। ਅਤੇ ਤੁਸੀਂ ਇਹਦੀ ਐਲੀਜੀਬਿਲਟੀ ਸਟੇਟਸ ਵੀ ਚੈੱਕ ਕਰ ਸਕਦੇ ਹੋ। ਇੱਥੇ ਕਲਿੱਕ ਕਰੋ ਤੀਰ 'ਤੇ, ਤਾਂ ਦੋਸਤੋ, ਤੁਸੀਂ ਦੇਖੋਗੇ ਕਿ ਮੇਰੀ ਲੈਂਡ ਸੀਡਿੰਗ ਹੈ ਜਿਹੜੀ ਉਹ ਦਿਖਾ ਰਿਹਾ ਕਿ ਮਤਲਬ ਫਿਲ ਨਹੀਂ ਕੀਤੀ ਹੋਈ, ਇਸ ਕਰਕੇ ਮੈਨੂੰ ਜਿਹੜੀ ਪੇਮੈਂਟ ਨਹੀਂ ਆ ਰਹੀ। ਸੋ ਜੇ ਮੈਂ ਲੈਂਡ ਸੀਡਿੰਗ ਕੀ ਹੁੰਦੀ ਹੈ? ਜਿਹੜੀ ਆਪਣੀ ਜ਼ਮੀਨ ਦੀ ਫਰਦ ਹੁੰਦੀ ਹੈ, ਉਸ ਦਾ ਆਪਾਂ ਨੂੰ ਜਿਹੜਾ ਖਾਤਾ ਨੰਬਰ ਅਤੇ ਖਤੌਨੀ ਨੰਬਰ ਹੁੰਦਾ, ਉਹ ਇੱਥੇ ਭਰਨਾ ਪੈਂਦਾ। ਸੋ ਅਗਰ ਆਪਾਂ ਉਹ ਭਰਾਂਗੇ ਤਾਂ ਤਾਂ ਹੀ ਇਹ ਪ੍ਰੋਬਲਮ ਸੋਲਵ ਹੋਊਗੀ। ਸੋ ਦੋਸਤੋ, ਤੁਸੀਂ ਵੀ ਆਪਣਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈ ਇਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ ਅਤੇ ਡਾਊਨਲੋਡ ਕਰਕੇ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਮੈਂ ਇੱਦਾਂ ਦੀਆਂ ਵੀਡੀਓ ਜਾਣਕਾਰੀ ਵਾਲੀਆਂ ਹੋਰ ਵੀ ਅੱਗੇ ਪਾਉਂਦਾ ਰਹੂੰਗਾ ਅਤੇ ਤੁਹਾਡੇ ਕੋਲ ਪਹੁੰਚਦੀਆਂ ਰਹਿਣਗੀਆਂ। ਸੋ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।